ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ ਸਾਰੇ ਭੈਣ ਭਰਾਵਾਂ ਦਾ। ਅੱਜ ਪਹੁੰਚੇ ਆ ਪਿੰਡ ਜੋੜਾ ਛਤਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ। ਅੱਜ ਵੀਰ ਕੋਲ ਇੱਕ ਜਰਸੀ ਵਹਿੜ ਆ, ਪੂਰੇ ਟੌਪ ਦੀ, ਮਗਰ ਬੱਚਾ ਕਰਮਾਂ ਵਾਲੀ ਨੇ ਪੂਰਾ ਟੌਪ ਦਾ ਪਾਇਆ। ਬਾਕੀ ਵੀਰ ਕੋਲ ਲੈਣੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਵੀਰੇ।
ਹੋਰ ਸੁਣਾਓ?
ਵੀਰੇ, ਆਪਣਾ ਨਾਮ ਤੇ ਐਡਰੈਸ ਬੋਲ ਦਿਓ।
ਪਿੰਡ ਜੋੜਾ ਛਤਰਾ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਤਹਿਸੀਲ ਵੀ ਗੁਰਦਾਸਪੁਰ।
ਠੀਕ ਆ ਜੀ।
ਹਾਂਜੀ, ਹਾਂਜੀ।
ਚਲੋ ਵਧੀਆ।
ਹਾਂਜੀ।
ਅੱਜ ਫਿਰ ਵੀਰੇ ਟੌਪ ਦਾ ਨਗੀਨਾ ਹੀ ਲਿਆਂਦਾ।
ਹਾਂਜੀ, ਹਾਂਜੀ।
ਸਹੀ, ਖੋਲ ਕੇ ਠੀਕ ਆ ਵੀਰ ਜੀ।
ਜਰਸੀ ਵੀਰ ਜੀ। ਪਿਓਰ ਜਰਸੀ ਜੀ।
ਸਹੀ ਗੱਲ ਹੈ।
ਚੰਗਾ ਥਣ ਚੱਡਾ।
ਸਹੀ ਗੱਲ ਹੈ ਵੀਰੇ।
ਹਾਂਜੀ, ਹਾਂਜੀ।
ਕਰਮਾਂ ਵਾਲੀ ਤਾਜ਼ੀ ਸੂਈ ਹੈ ਜੀ, ਹਨਾ?
ਹਾਂਜੀ, ਹਾਂਜੀ।
ਥੋੜਾ ਕਰਦੀ। ਦੇਖੋ ਵੀਰੇ ਵਹਿੜ। ਬਾਕੀ ਸਾਂਭੀ ਸੁੰਭੀ ਕਿੰਨਾ ਵੀ ਬੜੀ ਵਧੀਆ ਨਾ ਵੀਰੇ, ਰਾਜੀ ਰੂਜੀ ਫੁੱਲ ਆ, ਬਰੀਡ ਬਹੁਤ ਆ ਵਹਿੜ ਤੇ।
ਹਾਂਜੀ, ਹਾਂਜੀ।
ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਬਹੁਤ ਸਾਫ਼ ਵੱਛੀ ਜੀ।
ਸਹੀ ਗੱਲ ਆ ਵੀਰੇ।
ਹਾਂਜੀ।
ਥਣ ਥੁਣ ਬੜਾ ਵਧੀਆ ਲੱਗਾ ਨਾ।
ਬਹੁਤ ਵਧੀਆ ਜੀ।
ਦੁੱਧ ਵੀ ਚੰਗਾ ਚਵਾਈ ਜਾਊ ਕਰਮਾਂ ਵਾਲੀ।
ਹਾਂਜੀ, ਹਾਂਜੀ।
ਦੇਖੋ ਵੀਰ ਜੀ ਵਹਿੜ। ਦੇਖੋ ਵੀਰ ਜੀ ਵਹਿੜ, ਬਰੀਡ ਬਰੂਡ ਫੁੱਲ ਆ ਹਨਾ ਵੀਰੇ?
ਫੁੱਲ ਜੀ, ਫੁੱਲ।
ਠੀਕ ਹੈ ਵੀਰੇ। ਬਾਕੀ ਵੀਰੇ ਆਪਣਾ ਰੇਟ ਫਿਰ ਇਹਦਾ?
ਰੇਟ ਕਿੰਨਾ ਕੁ ਪਾ ਦਈਏ ਇਹਦਾ?
ਤੁਸੀਂ ਦੱਸਣਾ ਜੇ।
ਨਹੀਂ, ਦੱਸਣਾ ਤੁਸੀਂ।
ਨਹੀਂ, ਤੁਸੀਂ ਦੱਸਣਾ ਜੇ।
ਕਰ ਦਈਏ ਮੁੱਲ 55,000 ਰੁਪਏ।
ਨਹੀਂ, ਮੈਨੂੰ ਪਤਾ ਤੁਸੀਂ ਜਾਇਜ਼ ਹੀ ਕਰਨਾ।
ਹਾਂਜੀ।
ਵੱਛੀ ਚ ਨਹੀਂ ਪਰ ਚਲੋ ਕੋਈ ਕਮੀ
ਨਹੀਂ, ਵੱਛੀ ਚ ਵੀਰ ਜੀ ਬੱਚਾ ਲਾ ਕੇ ਵਿਖਾ ਦਿੰਦੇ ਤੁਹਾਨੂੰ, ਵੱਛੀ ਚ ਕੋਈ ਨਹੀਂ ਵੱਛੀ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਥਣ ਥੁਣ ਜਿੱਡਾ ਜਿਹਾ ਥਣ ਮੋਟਾ, ਓਡੀ ਦੀ ਧਾਰ ਮੋਟੀ ਹੋਈ।
ਠੀਕ ਹੈ ਜੀ।
ਹਾਂਜੀ, ਹਾਂਜੀ।
ਕਿੰਨਾ ਫਿਰ ਵੀਰੇ ਰੇਟ?
ਕਰਾ ਲਓ ਮਾਣ ਤਾਣ ਜਿੰਨਾ ਕੁ ਕਰਾਉਣਾ ਤੁਸੀਂ। 50 ਦੀ ਦੇ ਦਈਏ।
ਛੱਡ ਦਈਏ ਦੋ ਹੀ 50 ਚ।
ਹਾਂ ਨਾ, 45,000 ਦੀ ਹੋ ਜੇ।
ਲਓ ਜੀ, ਹਾਂ ਨਾ 45,000 ਦੀ ਜਰਸੀ ਵਹਿੜ।
ਹਾਂਜੀ।
ਪੂਰੇ ਟੌਪ ਦੀ, ਕੱਦ ਕੁੱਦ ਵੀ ਵਧੀਆ, ਬਰੀਡ ਵੀ ਵਧੀਆ, ਮਤਲਬ ਕਿ ਫੁੱਲ।
ਫੁੱਲ ਸਾਈਜ਼ ਜੇ ਇਹ ਆ ਕਿ ਕੀ ਉਹਦਾ ਨਾਲ ਥਣ
ਇਹ ਕੋਈ ਇਹ ਨਹੀਂ ਕਿ ਮਤਲਬ ਕਿ ਹਿਮਾਚਲੀ ਜਰਸੀ ਆ, ਪੰਜਾਬ ਵਾਲੀ ਜਰਸੀ ਆ।
ਕੋਈ ਇਹ ਨਹੀਂ ਹਿਮਾਚਲ ਸੱਜੇ ਬਹਿ ਜਾਓ, ਖੱਬੇ ਬਹਿ ਜਾਓ।
ਸਾਂਭੀ ਸੁੰਭੀ ਵੀ ਚੰਗੀ ਆ ਨਾ ਵੀਰੇ।
ਵੇਖੋ।
ਸਹੀ ਗੱਲ ਆ।
ਪਾਸੇ ਖੁੰਝੀ ਨਹੀਂ ਜੇ।
ਸਹੀ ਗੱਲ ਆ ਵੀਰੇ, ਬਰੀਡ ਬਰੂਡ ਫੁੱਲ ਆ ਵਹਿੜ ਤੇ ਕਰਮਾਂ ਵਾਲੀ ਤੇ।
ਧਾਰਾਂ ਮਰਾ ਕੇ ਦੋ
ਹਾਂਜੀ, ਵਿਖਾਲ ਦਿਓ, ਵਿਖਾਲ ਦਿਓ ਵੀਰੇ, ਵਿਖਾਲ ਦਿਓ। ਬੱਚਾ ਵੇਖੋ ਵੀਰ ਜੀ ਮਗਰ।
ਇੱਕ ਤੁਹਾਨੂੰ ਉਡੀਕ ਉਡੀਕ ਕੇ ਤੇ ਹੁਣੇ ਵਿਕੀ ਹੈ ਜੀ।
ਕੋਈ ਗੱਲ ਨਹੀਂ।
ਹੁਣੇ ਬੰਦਿਆਂ ਲੱਦ ਕੇ ਖੜੀ ਹੈ।
ਚਲੋ ਵਧੀਆ ਵੀਰੇ, ਇਦਾਂ ਹੀ ਆ ਤੇ ਮਾਲ ਵਿਕਦਾ ਜਾਏ, ਚੰਗੀ ਗੱਲ ਆ।
ਹਾਂਜੀ, ਹਾਂਜੀ।
ਸੱਜੇ ਹਾਂਜੀ, ਹਾਂਜੀ।
ਅਜੇ ਚੁੰਘਣ ਦਾ ਵੀ ਨਹੀਂ ਪਤਾ ਲੱਗਣ ਡਿਆ।
ਚੁੰਘ ਦਾ ਨਹੀਂ ਨਾਲੇ ਪਤਾ ਵਿਚਾਰੀ ਨੂੰ, ਕਰਮਾਂ ਵਾਲੀ ਨੂੰ।
ਚੁੰਘਣ ਲੱਗੀ ਹੈ ਨਾ?
ਹਾਂਜੀ, ਹਾਂਜੀ। ਚੁਆਈ ਤੇ ਵੀਰ ਵਾਲਾ ਕੋਲ ਹੀ ਲੱਗੀ ਆ ਤੇ।
ਸਹੀ ਗੱਲ ਆ ਵੀਰੇ।
ਮੈਂ ਕਹਿਣ ਡਿਆ
ਵੈੜ ਤੇ ਮੈਂ ਕਹਿੰਦਾ ਪੂਰੀ ਟੌਪ ਦੀ ਆ ਵੀਰੇ। ਵੇਖੋ ਵੀਰ ਜੀ। 45,000 ਦੀ ਵੈੜ ਜਿਹੜੀ ਵੀਰ ਜੀ ਬਿਲਕੁਲ ਜਾਇਜ਼ ਰੇਟ ਕੀਤਾ ਵੀਰ
ਹਾਂ ਨਾ ਹੀ ਵੀਰ ਜੀ, ਹਾਂ ਨਾ ਹੀ।
ਦੇਣ ਵਾਲਾ ਹੀ ਕੀਤਾ, ਹਾਂ ਨਾ ਹੀ ਜਿਹੜੀ।
ਹਾਂ ਨਾ ਵਾਲਾ ਹੀ ਪਾਇਆ ਜੀ ਰੇਟ।
ਸਹੀ ਗੱਲ ਆ ਵੀਰੇ, ਸਹੀ ਗੱਲ ਆ। ਬਾਕੀ ਵੀਰ ਜੀ ਇੱਥੇ ਆਓ, ਦੋ ਡੰਗ ਚੋਓ, ਤਿੰਨ ਡੰਗ ਚੋਓ।
ਦੋ ਡੰਗ, ਤਿੰਨ ਡੰਗ, ਚਾਰ ਡੰਗ ਤਸੱਲੀ ਕਰਕੇ ਖੜੋ।
ਪੂਰੀ ਤਸੱਲੀ ਆਪਣੀ, ਜਦੋਂ ਤੁਹਾਡੀ ਤਸੱਲੀ ਹੋ ਜਾਊ, ਹਾਂ, ਫੇਰ ਹਨਾ ਤੁਸੀਂ ਆਪਣਾ ਪਸ਼ੂ ਕਰੋ।
ਹਾਂਜੀ, ਹਾਂਜੀ।
ਆ ਗਈ ਵੀਰੇ ਹਨਾ?
ਆ ਗਈ, ਆ ਗਈ।
ਬਾਕੀ ਗਾਂਹ ਕੋਈ ਭਰਾ ਹਨਾ ਵੱਛੀ ਸਾਂਭ ਲੂਗਾ, ਇਹ ਸਮਝ ਲਓ ਦੋ ਵੱਛੀਆਂ ਜਾਣੀਆਂ ਇਹ।
ਵੱਛੀ ਪਿਓਰ ਜਰਸੀ ਹੈ ਵੀਰ ਜੀ। ਹਾਂਜੀ, ਹਾਂਜੀ।
ਇਹ ਕਰਮਾਂ ਵਾਲੀਆਂ ਦੋ ਹੀ ਜਾਣੀਆਂ ਵੱਛੀਆਂ। ਵੇਖੋ ਵੀਰੇ ਥਣ, ਥਣ ਤੇ ਕਰਮਾਂ ਵਾਲੀ ਨੇ ਕਿੱਲੇ ਹੀ ਕੱਢੇ ਆ ਨਾ ਜੀ।
ਹਾਂਜੀ, ਹਾਂਜੀ।
ਸਹੀ ਗੱਲ ਆ ਵੀਰੇ। ਮਿਲਕ ਵੈਨ ਵੇਖੋ ਕਿੰਨੀ।
ਵੀਰ ਜੀ, ਨਾੜਾਂ ਨੂੜਾਂ ਵੇਖੋ ਹਵਾਨੇ ਦੇ।
ਸਹੀ ਗੱਲ ਆ।
ਸਾਫ਼ ਬਿਲਕੁਲ।
ਦੁੱਧ ਦੱਧ ਵੀ ਇਹਨੇ ਕਰਮਾਂ ਵਾਲੀ ਨੇ ਚਵਾਉਣਾ ਜੀ, ਬਰੀਡ ਬਰੂਡ ਖੋਲ੍ਹਿਆ ਹਨਾ।
ਹਾਂਜੀ, ਹਾਂਜੀ।
ਵੇਖੋ ਚਵਾ।
ਆਹ ਵੇਖੋ।
ਸਹੀ ਗੱਲ ਹੈ ਵੀਰੇ, ਸਹੀ ਗੱਲ। ਐਨ ਬਰਾਬਰ ਧਾਰਾਂ ਹਨਾ।
ਹਾਂਜੀ, ਹਾਂਜੀ।
2 ਮਿੰਟਾਂ ਦੀ ਚਵਾਈ ਵਾਲੀ ਆ ਗਾਂ।
ਹਾਂਜੀ, ਹਾਂਜੀ।
ਅਗਲੇ ਥਣਾਂ ਦੀ ਵੀਰੇ।
ਪੱਟੀ ਵਾਲੀ ਧਾਰ ਜੀ।
ਸਹੀ ਗੱਲ ਹੈ।
ਵੱਡੀ।
ਬਾਕੀ ਵੀਰ ਜੀ ਇੱਥੇ ਹਰ ਟਾਈਮ ਕੋਈ ਦੋ ਚਾਰ ਪਸ਼ੂ ਜਿਹੜੇ ਹੁੰਦੇ ਹੁੰਦੇ ਆ।
ਹਾਂਜੀ, ਹਾਂਜੀ।
ਉਹਨਾਂ ਕੋਲ ਆਹ ਵੇਖੋ। ਗਾਵਾਂ। ਸਹੀ ਗੱਲ ਹੈ ਵੀਰੇ, ਨਜ਼ਾਰਾ ਆਉਂਦਾ ਚੋਣ ਦਾ ਨਾ ਜੀ।
ਮੈਂ ਕਹਿਣ ਡਿਆ ਕਿ ਉਹ ਥੋੜ੍ਹੀ ਕੋਈ ਗੱਲ।
ਸਹੀ, ਕੋਈ ਵੰਗਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਐਨ ਡੱਕੇ ਲਾਈ ਜਾਊ ਕਰਮਾਂ ਵਾਲੀ ਇਹ, ਜਿਹੜਾ ਕੋਈ ਵੀਰ ਲੈ ਜਾਊਗਾ। ਡਿਮਾਂਡ ਬੜੀ ਆਉਂਦੀ ਵੀਰ ਜੀ ਇਹੋ ਜਿਹੀਆਂ ਗਾਵਾਂ ਦੀ, ਪਰ ਇਹ ਮਿਲਦੀਆਂ ਟਾਵੀਆਂ ਟਾਵੀਆਂ ਕਰਮਾਂ ਵਾਲੀਆਂ।
ਇਹ ਆ ਕਿ ਕਿਸੇ ਪਾਸੇ ਖੁੰਝੀ ਨਹੀਂ।
ਸਹੀ ਗੱਲ ਹੈ ਵੀਰੇ, ਬਿਲਕੁਲ।
ਖੁੰਝੀ।
ਸਹੀ ਗੱਲ ਹੈ ਵੀਰੇ, ਬਿਲਕੁਲ ਸਹੀ ਗੱਲ ਹੈ।
ਇੱਧਰ ਨੂੰ ਬਹਿ ਜਾਓ, ਸੱਜੇ ਬਹਿ ਜਾਓ, ਖੱਬੇ ਬਹਿ ਜਾਓ,
ਜਿੱਦਾਂ ਮਰਜ਼ੀ ਬੈਠੇ ਰਹੋ।
ਆਹ ਵੇਖੋ। ਨਹੀਂ ਤੇ ਗਾਵਾਂ ਲੋਕੀ ਉੱਧਰ ਨੂੰ ਹੋ ਕੇ ਸੱਜੇ ਖੱਬੇ ਹੁੰਦੇ ਆ, ਆਹ ਵੇਖੋ।
ਅੱਜ ਰਿਕਾਰਡ ਬਣਤਾ ਫਿਰ ਤੇ।
ਆਹ ਵੇਖੋ।
ਸਹੀ ਗੱਲ ਆ ਵੀਰੇ, ਸਹੀ ਗੱਲ।
ਉਹ ਨਹੀਂ ਕੋਈ ਗੱਲ।
ਇਹ ਗੱਲ ਵੀਰ ਜੀ ਪੱਕੀ।
ਆਹ ਵੇਖੋ।
ਬਾਕੀ ਸਹੀ ਗੱਲ ਆ।
ਦੂਜੇ ਪਾਸੇ ਨੂੰ ਬੈਠਣਾ। ਬਹੁਤ ਕਰਮਾਂ ਵਾਲੀ ਠੰਡੀ।
ਨਾਲੇ ਵੀਰ ਜੀ ਜਿਹਨੇ ਆਨਲਾਈਨ ਖੜਨੇ ਨੇ ਵੀਰ ਨੂੰ ਹਨਾ ਤਸੱਲੀ ਹੋ ਜਾਂਦੀ ਐ ਤਾਂ।
ਆਹ ਵੇਖੋ। ਜਿੱਦਾਂ ਮਰਜ਼ੀ ਵੀਰ ਜੀ, ਇਹ ਹੈ ਕਿ ਇਹਦੇ ਚ 19-21 ਦਾ ਫਰਕ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਇਹ ਚ ਇਹਨੇ ਪਿਓਰ ਜਰਸੀ ਆ।
ਪਿਓਰ ਜਰਸੀ ਪੰਜਾਬ ਵਾਲੀ, ਸਾਂਭੀ ਸੁੰਭੀ ਵੇਖੋ।
ਹਾਂ ਨਾ, 45 ਦੀ ਦੇਣੀ ਜੇ।
ਚਲੋ ਠੀਕ ਹੈ ਵੀਰੇ। ਬਾਕੀ ਕੋਈ ਵੀਰ ਭਰਾ ਇੱਥੇ ਆਏ, ਖੁਸ਼ੀ ਨਾਲ ਛੋਟ ਕਰ ਦਿਓ।
ਕਰ ਦਾਂ, ਕਰ ਦਾਂ ਜੀ।
ਚਲੋ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।